ਸਤਿ ਸ਼੍ਰੀ ਅਕਾਲ ਦੋਸਤੋ ਚੈਨਲ ਨਿਊਜ਼ ਅਪਡੇਟ ਪੰਜਾਬ ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਉਣ ਨੂੰ ਜੀ ਸ਼ੁਰੂਆਤ ਕਰਦੇ ਆਂ ਵੱਡੀ ਖਬਰ ਆ ਰਹੀ ਹੈ ਹੁਣੇ-ਹੁਣੇ ਇੱਥੇ ਟ੍ਰੇਨ ਦੇ ਨਾਲ ਵਾਪਰਿਆ ਵੱਡਾ ਭਿਆਨਕ ਹਾਦਸਾ ਖਬਰ ਨੂੰ ਅੰਤ ਤੱਕ ਦੇਖਣਾ ਵੀਡੀਓ ਨੂੰ ਲਾਈਕ ਅੱਛੇ ਆ ਰਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ ਸ਼ੁਰੂਆਤ ਕਰਦੇ ਆਂ ਵੱਡੀ ਖਬਰ ਦੀ ਦੋਸਤੋ ਵੱਡੀ ਖਬਰ ਨਿਕਲ ਕੇ ਸਾਹਮਣੇ ਆਰੀਆ ਰੇਲਵੇ ਅਧਿਕਾਰੀਆਂ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਜੀ ਹਾਂ ਡਰਾਈਵਰ ਨੇ ਤੇਜ਼ੀ ਨਾਲ ਇੰਜਣ ਵਾਪਸ ਲਿਆਂਦਾ ਅਤੇ ਫਿਰ ਇਸ ਨੂੰ ਰੇਲਗੱਡੀ ਨਾਲ ਜੋੜਿਆ ਉਸਨੂੰ ਰਵਾਨਾ ਕਰ ਦਿੱਤਾ ਪ੍ਰਮੁੱਖ ਵਿਅਕਤੀ ਨੇ ਕਿਹਾ ਕਿ ਇਤਨਾ ਕੋਈ ਵੱਡਾ ਹਾਸਾ ਹੋ ਸਕਦਾ ਸੀ ਜੀ ਹਾਂ ਇਹ ਵੱਡੀ ਖਬਰ ਆਰੀਆ ਬੱਗਿਆਂ ਨੂੰ ਪਟੜੀ ਤੋਂ ਉਤਰਨ ਤੋਂ ਬਚਾ ਲਿਆ ਗਿਆ ਹੈ ਤੇ ਟ੍ਰੇਨ ਦੇ ਕੋਚ ਐਡੀਟਰ ਨੇ ਦੱਸਿਆ ਕਿ ਟ੍ਰੇਨ ਨੰਬਰ 12355 2256 ਅਰਚਨਾ ਐਕਸਪ੍ਰੈਸ ਪਟਨਾ ਤੋਂ ਜੰਮੂ ਤਵੀ ਜਾ ਰਹੀ ਸੀ ਤੇ ਸਨੰਦ ਜੰਕਸ਼ਨ ਤੇ ਗੱਡੀ ਦਾ ਇੰਜਣ ਬਦਲ ਦਿੱਤਾ ਗਿਆ ਐਸ ਤੋਂ ਬਾਅਦ ਖੰਨਾ ਚ ਇੰਜਣ ਕੋੜ ਗਿਆ ਤੇ ਕਾਫੀ ਅੱਗੇ ਚਲਾ ਗਿਆ ਟ੍ਰੇਨ ਚ 2 ਤੋਂ 2.5 ਹਜ਼ਾਰ ਯਾਤਰੀ ਸਵਾਰ ਸਨ ਵੱਡਾ ਹਾਦਸਾ ਹੋਣੋਂ ਟਲ ਗਿਆ ਵੀਡੀਓ ਦੇਖਣ ਲਈ ਤੁਹਾਡਾ